ਵੱਡੇ ਵੀਰ ਰਣਜੀਤ ਸਿੰਘ ਜੀ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਨੂੰ ਮੌਕਾ ਦਿੱਤਾ ਕਿ ਮੈਂ ਨਕੋਦਰ ਸ਼ਹਿਰ ਦੇ ਵਿੱਚ ਕਿਸੇ ਤਰੀਕੇ ਨਾਲ ਆਪਣੇ ਵੱਲੋਂ ਕੋਈ ਗਤੀਵਿਧੀ ਕਰਕੇ, ਕੋਈ ਐਕਟੀਵਿਟੀ ਕਰਕੇ ਇਸ ਸ਼ਹਿਰ ਦੇ ਨਾਮ ਨੂੰ ਉੱਚਾ ਕਰ ਸਕਾਂ, ਰੋਸ਼ਨ ਕਰ ਸਕਾਂ। ਤੇ ਉਸ ਤੋਂ ਬਾਅਦ ਜਿੰਨੇ ਵੀ ਮੇਰੇ ਮੀਡੀਆ ਪਾਰਟਨਰਸ ਨੇ ਜਿਹੜੇ ਜਲੰਧਰ ਤੋਂ ਆਏ ਨੇ, ਉਹਨਾਂ ਦਾ ਵੀ ਦਿਲ ਦੀ ਗਹਿਰਾਈ ਤੋਂ ਧੰਨਵਾਦੀ ਹਾਂ। ਤੇ ਸਰਦਾਰ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਕੈਂਟ ਜਲੰਧਰ ਦੇ ਵਿੱਚ ਇੱਕ ਬਹੁਤ ਵਧੀਆ ਅਕੈਡਮੀ ਹੈ, ਗੁਰਸਿੱਖੀ ਦਾ ਗਿਆਨ ਦਿੰਦੇ ਨੇ, ਮਿਊਜ਼ਿਕ ਦਾ ਗਿਆਨ ਦਿੰਦੇ ਨੇ ਤੇ ਨਾਲ ਹੀ ਨਾਲ ਬੱਚਿਆਂ ਨੂੰ ਅਦਾਕਾਰੀ ਤੇ ਕਲਾਕਾਰੀ ਦੇ ਗੁਣ ਵੀ ਬਖਸ਼ਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਮੇਰਾ ਧੰਨਵਾਦ ਬਣਦਾ ਹੈ, ਉਹ ਕੁਮਾਰ ਸ਼ਾਨੂ ਜੀ ਨੂੰ, ਜਲੰਧਰ ਤੋਂ ਸਿੰਗਰ ਨੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਸਾਥ ਤੇ ਸਹਿਯੋਗ ਦੇ ਸਦਕਾ ਅੱਜ ਨਕੋਦਰ ਸ਼ਹਿਰ ਦੇ ਦੇਸੀ ਸਵੈਗ ਡਾਂਸ ਅਕੈਡਮੀ ਵਿੱਚ ਮੇਰੀ ਆਵਾਜ਼ ਮੇਰਾ ਸਾਜ਼ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦੀ ਹਾਂ ਜੀ। Take two. ਤਾਲੀਆਂ ਤਾਂ ਵਜਾ ਦਿਓ ਯਾਰ। ਇਲਾਹੀ ਜੀ, ਮੈਂ ਠੀਕ ਬੋਲਤਾ?
Sir, of course.
ਅਹ ਮੇਰੀ ਆਵਾਜ਼ ਮੇਰਾ ਸਾਜ਼ ਦੇ ਪਹਿਲੇ ਅਦਾਕਾਰ, ਪਹਿਲੇ ਗੀਤਕਾਰ ਜੋ ਮੈਂ ਤੁਹਾਡੇ ਤੱਕ ਪੇਸ਼ ਕਰਨ ਜਾ ਰਿਹਾ, ਉਹਨਾਂ ਦਾ ਨਾਮ ਹਰਸ਼ਿਤਾ ਹੈ ਤੇ ਉਹ ਐਡਵੋਕੇਸੀ ਦੀ ਸਟੱਡੀ ਕਰ ਰਹੇ ਨੇ ਜਲੰਧਰ ਦੇ ਵਿੱਚ ਤੇ ਨਾਲ ਹੀ ਨਾਲ ਕੁਮਾਰ ਸ਼ਾਨੂ ਜੀ ਦੇ ਕੋਲੋਂ ਗੀਤਕਾਰੀ ਵੀ ਸਿੱਖਦੇ ਨੇ। ਸੋ ਆਓ ਹੁਣ ਅਸੀਂ ਸੁਣਦੇ ਹਾਂ ਮੈਡਮ ਹਰਸ਼ਿਤਾ ਜੀ। ਆਪਣਾ ਸੁਰ ਤਾਲ ਹੈ ਦੱਸ ਦਿਓ ਸਾਰੇ।
ਹੈਲੋ।
ਸੁਖ ਕੇ ਜਾਨੀ ਛਾਇਆ। ਜੀਵਨ ਆਨੀ ਜਾਨੀ ਛਾਇਆ, ਝੂਠੀ ਮਾਇਆ ਝੂਠੀ ਕਾਇਆ, ਕਾਹੇ ਕੋ ਸਾਰੀ ਉਮਰੀਆ, ਕਾਹੇ ਕੋ ਸਾਰੀ ਉਮਰੀਆ, ਪਾਪ ਕੀ ਗਠੜੀ ਢੋਈ। ਸੁਖ ਕੇ ਸਭ ਸਾਥ ਦੁਖ ਮੇ ਨਾ ਕੋਈ। ਮੇਰੇ ਰਾਮ, ਮੇਰੇ ਰਾਮ, ਤੇਰਾ ਨਾਮ ਏਕ ਸਾਚ ਦੂਜਾ ਨਾ ਕੋਈ। ਸੁਖ ਕੇ ਸਭ।